ਸਾਰੀ ਸੰਗਤ ਸਾਡੀ ਬਹੁਤ ਖੁਸ਼ ਸੀ। ਅਸੀਂ ਬਹੁਤ ਖੁਸ਼ ਹੈ, ਬਹੁਤ ਬਹੁਤ ਪੰਜਾਬ ਸਰਕਾਰ ਵੱਲ ਬਹੁਤ ਖੁਸ਼ ਹੈ ਜੀ ਅਸੀਂ।
ਤੇ ਮੁੱਖ ਮੰਤਰੀ ਦੀ ਜਿਹੜੀ ਤੀਰਥ ਯਾਤਰਾ ਸਕੀਮ ਹੈ, ਇਹਦੇ ਵਿੱਚ ਯਾਤਰਾ ਤੇ ਗਏ ਸੀ। ਹਰਿਮੰਦਰ ਸਾਹਿਬ ਪਹਿਲੇ ਗਏ ਤੇ ਬਾਅਦ ਵਿੱਚ ਦਮਦਮਾ ਸਾਹਿਬ।
ਤਹਿ ਦਿਲੋਂ ਸੀਐਮ bhagwant mann ਦਾ ਧੰਨਵਾਦ ਕਰਦੀ ਹਾਂ ਕਿ ਜਿਹੜਾ ਉਪਰਾਲਾ ਉਹਨੇ ਬੱਸਾਂ ਦਾ ਕੀਤਾ, ਸਾਡੇ ਸਾਰੇ ਪਿੰਡ ਦੇ ਲੋਕੀ ਨਹੀਂ ਰੁਝੇਵਿਆਂ ਚੋਂ ਨਿਕਲ ਸਕਦੇ। ਇਸ ਕਰਕੇ ਜੋ ਸਿਆਣੇ ਬਜ਼ੁਰਗ ਸਾਰੇ ਤੀਰਥ ਯਾਤਰਾ ਤੇ ਗਏ ਤੇ ਬੱਸ ਦਾ ਵੀ ਬਹੁਤ ਵਧੀਆ ਉਪਰਾਲਾ ਸੀ। ਪਾਣੀ ਦੀਆਂ ਬੋਤਲਾਂ ਸਭ ਕੁਝ ਬੱਸ 'ਚ ਮਿਲ ਰਿਹਾ ਸੀ।
ਬਹੁਤ ਵਧੀਆ ਤਜਰਬਾ ਰਿਹਾ ਜੀ। ਇੱਥੋਂ ਆਪਾਂ ਪਹਿਲੇ ਬੱਸ ਸਟਾਰਟ ਹੋਣ ਵੇਲੇ ਹੀ ਡਾਕਟਰਾਂ ਦੀ ਟੀਮ ਆਈ ਸੀ, ਦਵਾਈਆਂ ਵਗੈਰਾ ਦੇ ਕੇ ਗਈ। ਉਹ ਤੋਂ ਬਾਅਦ ਰਸਤੇ ਵਿੱਚ ਅਸੀਂ ਢਾਬੇ 'ਤੇ ਖਾਣਾ ਵੀ ਖਾਧਾ ਇੱਕ, ਉਹ ਵੀ ਗੌਰਮੈਂਟ ਵੱਲੋਂ ਹੀ ਸੀ। ਤੇ ਅਸੀਂ ਰਾਤ ਫਿਰ ਸਟੇ ਜਿਹੜਾ ਹਰਿਮੰਦਰ ਸਾਹਿਬ ਕਰਿਆ, ਉੱਥੇ ਸਰਾਂ 'ਚ ਰੁਕੇ। ਸਵੇਰੇ ਅਸੀਂ ਦਮਦਮਾ ਸਾਹਿਬ ਵਾਸਤੇ ਰਵਾਨਾ ਹੋਏ।
ਤੇ ਜੋ ਸਾਨੂੰ ਕਿੱਟਾਂ ਦਿੱਤੀਆਂ, ਜ਼ਰੂਰਤ ਦਾ ਸਭ ਸਮਾਨ ਸੀ, ਬੁਰਸ਼, ਕੰਘਾ, ਸਭ ਕੁਛ ਜੋ ਜ਼ਰੂਰਤਾਂ ਹੁੰਦੀਆਂ ਸਭ ਸੀਗੀਆਂ। ਸਾਰੀ ਸੰਗਤ ਸ਼ਬਦ ਪੜ੍ਹਦੇ ਗਏ ਤੇ ਬੱਸਾਂ ਦੇ ਵਿੱਚ ਵੀ ਕੀਰਤਨ ਕਥਾ ਚੱਲਦੀ ਰਹੀ। ਸਾਰੀ ਸੰਗਤ ਬਹੁਤ ਖੁਸ਼ ਸੀ।
ਆਪਾਂ ਹਰਿਮੰਦਰ ਸਾਹਿਬ ਸਭ ਤੋਂ ਪਹਿਲੇ ਪਹੁੰਚ ਕੇ ਆਪਣਾ ਸਰਾਂ ਵਿੱਚ ਸਮਾਨ ਸਮੂਨ ਰੱਖ ਕੇ ਅਸੀਂ ਵੀ ਜਾ ਕੇ ਸਰੋਵਰ ਵਿੱਚ ਇਸ਼ਨਾਨ ਕਰੇ ਤੇ ਫਿਰ ਆਪਣਾ ਦਰਸ਼ਨ ਕਰੇ।
ਅਰਦਾਸ ਵਿੱਚ ਸ਼ਾਮਲ ਹੋਏ, ਕਥਾ ਕੀਰਤਨ ਸੁਣਿਆ। ਦੂਜੇ ਦਿਨ ਫਿਰ ਦਮਦਮਾ ਸਾਹਿਬ ਪਹੁੰਚੇ।
ਜਿਹੜੇ ਸਿਆਣੇ ਬਜ਼ੁਰਗ ਤੇ ਉਹ ਵੀ ਬਹੁਤ ਵਧੀਆ ਦਰਸ਼ਨ ਕਰਕੇ ਆਏ। ਰਸਤੇ ਵਿੱਚ ਕਿਸੇ ਕਿਸਮ ਦੀ ਕੋਈ ਅੜਚਣ ਨਹੀਂ ਆਈ। ਜਿਹੜੀਆਂ ਸਾਡੀਆਂ ਬੀਬੀਆਂ ਭਜਨ ਗਾਉਂਦੀਆਂ, ਗੁਰਬਾਣੀ ਗਾਉਂਦੀਆਂ ਨੇ ਸਫ਼ਰ ਕਰਿਆ ਜੀ। ਬਹੁਤ ਵਧੀਆ ਸਫ਼ਰ ਰਿਹਾ ਜੀ।
ਸਭ ਕੁਛ ਜੋ ਕੁਛ ਜ਼ਰੂਰਤ ਦਾ ਸਮਾਨ ਸੀਗਾ ਸਭ ਸੀ। ਬਹੁਤ ਖੁਸ਼ ਸੀ, ਸਾਰੀ ਸੰਗਤ ਬਹੁਤ ਖੁਸ਼ ਹੋਈ।
ਸਾਡੀ ਸੁਰੱਖਿਆ ਵਾਸਤੇ ਵੀ ਜਿਹੜੇ ਪੁਲਿਸ ਵਾਲੇ ਸਬ ਇੰਸਪੈਕਟਰ ਨਾਲ ਤੇ ਸਾਡੇ, ਕੋਈ ਸਾਨੂੰ ਇਹ ਨਹੀਂ ਤੇ ਖਤਰੇ ਵਾਲੀ ਗੱਲ ਕੋਈ ਨਹੀਂ ਸੀ। ਦਵਾਈ ਦਵੂਈ ਡਾਕਟਰ ਵਗੈਰਾ ਸਭ ਨੇ ਦੇ ਹੀ ਦਿੱਤੀ ਸੀ ਪਹਿਲੇ ਸਾਨੂੰ।
ਬਹੁਤ ਵਧੀਆ ਉਪਰਾਲਾ ਸੀ ਪੰਜਾਬ ਸਰਕਾਰ ਦਾ, ਬਹੁਤ ਬਹੁਤ ਧੰਨਵਾਦ।